ਐਸ ਲੋ ਬ੍ਰਿੰਦਪਾਪਨਾ ਸੰਦੂਵਾਨ ਬ੍ਰਿੰਦਪਾਪਨੇ ਰਤਨਾ ਬੋ ਸਰਸ ਮਜਾ ਨੇ ਜੇ ਗਰੀਬ ਭਾਇਓ ਨੇ ਕੁੰਗਵੇਂਗੇ ਆਓ ਸ੍ਰੀ ਬ੍ਰਿੰਦਪਾਪਨਾ ਸ਼ੁਭਦਵਾਨ ਓਏ ਲਗ ਕਾਗਲ ਲਗਿਆ ਦਾਤ ਪ੍ਰਹਲਾਦ ਨੇ ਕਲ ਨੇ ਜਿਤਵਾ ਕਲਮਟਾ ਕੀ ਕੋਲਸਲਾ ਵਰਸ ਵਿਚਾਰ ਕਰੀ ਨੇ ਲਿਖਿਓ ਮਾਗਤਾ ਨਵਰਿਓ ਕਾਇ ਬਾਕੀ ਦੇਵ ਸੋ ਪਾਲਤਾ ਸਈ ਬਿਰੰਜੀ ਤੜੀ ਦੇਵ ਨੋ ਦੇਵ ਜਗਤ ਦਾਪੈ ਤੁਮ ਰੁਤ ਬਣਿਆ ਕਾਕਣੋ ਇਕ ਜੇ ਵੀ ਗਤੀ ਇਹਨੋ ਫੈਸਲੋ ਨਾਦਰ ਨਰਸੰਗ ਜਾਵੇਂ ਨੋ ਫੈਸਲੋ ਨਾਦ ਨਰਸੰਗ ਜਾਵੇਂ ਏ ਦੇਵਦਾਨੋ ਮਿਲਿਆ ਸਾਧ ਅਤਰਜ ਗਣੀ ਕਰਮ ਜੋਗੇ ਕਰੀ ਸੰਪ ਕੀ ਦੋਮ ਸੁਭ ਕਰੀ ਕੋਈ ਨੂੰ ਮੂਲ ਨ ਖੋਦੋ

જલ્દી એ અહંકાર આવ્યો ઉદર માં અવતારો કુંભવ મુનિએ કેબનો ફેસલો દિયા વંચાયો આ અગસ્ત ઋષિ એક અંજલી આખો સમુદ્ર પી ગયા હે જો કે સમાધિ ભાષા છે પણ સમુદ્રને એને ગર્વ થોડ્યો હતો Oh, ਸਾਹਿਬ ਵਿਜੇ ਰਣ ਛਤਰੀਓ ਮਾਰਗ ਭੂਲੀ ਦਸੇ ਦਿਸ ਦੋੜਿਆ ਬਾਗੂ ਨੇ ਕਦੀ ਵੀਰ ਨੇ ਬਾਹਰ ਦੇ ਲਿਖੇ ਉਹ ਲਲਾ ਕੇ ਜੋੜਿਆ ਉਤੋਂ ਹਲ ਨੇ ਰਖਤਾ ਅਸੀ ਕੁਦਰਤ ਕੜਾ ਜਗਤ ਮਾਏ ਰੂਸੀ ਰਾਜ ਆਇਓ ਜਬ ਤੱਕ ਨਹੀਂ ਇਹ ਕੁਟਾਰ ਨਹੀਂ ਧਰਦੀ ਫੈਸਲੋ ਭਗਵਾਨ ਨੂੰ ਸੁਣਾਵੋ

છત્રી હવે પૂછી પૂછી અને હુકમ લીધા પછી તો વાહુ લેખ બ્રહ્મા લખે પૂછી પૂછી અને હુકમ લીધા પછી વાયુઆ

कृष्ण पण आम कलम मां केतिरा कुशल जो थो करा कंस शिशुपाल ने यादव विश्व ने याद द्रोण जमराज जे वा कंस शिशुपाल यादव विश्व द्रोण तो जमराज जे सर्वनो फैसलो एक साथ देखड़ो ਕਲਮਾ ਮਹਾਕ੍ਰਿਸ਼ਨ ਜੇ ਕੁਸ਼ਲ ਕੇਵਾ ਜਿਉ ਗਰੀਬੀ ਤੇ ਪਰ ਲਖੋ ਜੇ ਫੈਸਲੋ ਵਨਜਤਾ ਪਾਂਡਵੇ ਸਿਰ ਧਾਰਿਓ ਪ੍ਰਾਜਨਾਮੀ ਮੜੇ ਬੀਲਨਾ ਬਣਨੋ ਫੈਸਲੋ ਜਗਤ ਨਾ ਨਾ ਤੇ ਸਿਕਾਰਿਓ ਤਾਂ ਦੀ ਮੁਸ ਧਾਗੜੇ ਮਾਨਵੀ ਆਪਣੀ ਅੱਖ ਦੀ ਜਗਤ ਮਾ ਵੇ ਕਿਸ ਸੇ ਲਭ ਮਏ ਮਾਨਾ ਕਰੇ ਵਕੀਲ ਪਰ ਇਹ ਜੋ ਸਲਾਹ ਆਪੇ ਚਤੁਰ ਨਿਆਏ ਦੀ ਜਿਹਾ ਕਾਗੜੋ ਵਾਜਤਾ ਆਧ ਨੂੰ ਜੇ ਲਕੂ ਥਾਈ ਵੇਰੀ ਬਕਲ ਨਾ ਕੋਈੜਾ ਕੈਮ ਕਰੀਉ ਕੇਲੇ ਇਸਨੇ ਕੋਰ ਤੂੰ ਜੈ ਅਨੇਰੀ ਕੈਕ ਵਿਦਿਆਰ ਜੀ ਨੇ ਕੈਕ ਪੰਡਿਆ ਬਣਿਆ ਜਗਤ ਆ ਇੱਕ ਨਿਸ਼ਾਲ ਮੋਟੀ ਕੁਸ਼ਲ ਧਾਇ ਕੈਕ ਬਣਤਰ ਬਣਿਓ ਮਾਨਵੀ ਜਲ ਪਵਨ ਨੇ ਕਾਢੇ ਤੋ ਸੁਟੇ ਬਹੁ ਘੋੜੀ ਜਾ ਨੇ ਹਾਂ ਬਹੁ ਘੋੜੀ ਜਾ ਪਿਛੇ ਹਮ ਕਿਆ ਆ ਈਸ਼ਵਰ ਜੀ ਨੂੰ ਯੂ ਕਾ ਜ਼ੇਰ ਨੇ ਆ ਅਦੁਰੇ ਬਿਧੀ ਇਹ ਰਿਧੀਆ ਬਦੂ ਹਾਲਿਆ ਕਰਾ ਹਾ ਇਹ ਰਿਧੀਆ ਬਦੂ ਹਾਲਿਆ ਕਰੇ ਈਸ਼ਵਰ ਜਿਉ ਕੈ ਸੇ ਆਪਣੇ ਉਸ ਜੁਰਦੈ ਕੈਕ ਬਣਦੁਰ ਬੜਿਓ ਮਾਨਵੀ ਜਲ ਪਵਨ ਨੇ ਕਾਢੇ ਤਸੂਢੀ ਵਿਯਮੂਡੇ ਜਾਏ ਭੂਗਰਭਮ ਕਾਢਤਾ ਕਰੇ ਕਾਢਤਾ ਹਰੀ ਨੇ ਕੈਕ ਖਾਮੀ आकाश में जाए पाताल में जाए पृथ्वी पर क्या है बहरिणी खानी कांटे पर प्रकृति को रटे चढ़े जमनवी भणैली विद्या सगळी न कामी प्रकृति को रटे चढ़े जमनवी ज्या भणैली विद्या सगळी न कामी <laughs> ਜੇ ਨਿਆਂ ਦੀਸ ਬਣਿਆ ਯੋਧ ਕੈਦੀ ਬਣੇ ਜੇ ਨਿਆਂ ਦੀਸ ਬਣਿਆ ਯੋਧ ਕੈਦੀ ਬਣੇ ਕੈਦੀ ਹੋ ਤੈਨੇ ਦੰਡ ਆਪੇ ਜੇ ਲਕੇ ਫੈਸਲੋ ਤੇ ਸੁਣੇ ਫੈਸਲੋ ਕਾਲ ਨੂੰ ਕਾਇਦ ਕੋਣ ਨਾ ਮੈਂ ਕੋਈ ਵਾਂਦੇ ਨਹੀਂ ਕੋਈ ਪੋਤੇ ਨਹੀਂ ਕੈ ਮੋਏ ਨਹੀਂ ਗਤੀ ਜਾਏ ਜਾਣੀ ਕਾਗਜ਼ ਤਨ ਕੈ ਗਰੁਤਾ ਤਾ ਫੈਸਲੋ ਮਨ ਤਾ ਸੋ ਪ੍ਰਾਣੀ ਆ ਆਖਰੇ ਕਿਹੂ ਬੜੇ ਜੇ ਭਗਵਾਨ ਨੇ ਗਿਮੀ ਹਾਚੂ ਹੈ ਜੇ ਭਗਵਾਨ ਨੇ ਗਿਮੀ ਹਾਚੂ ਕਾਗਜ਼ ਤਨ ਕੈ ਗਰੁਤਾ ਤਾ ਵੈਸੁਲੋ ਮਾਨਤਾ ਸਰਬ ਪ੍ਰਾਣੀ ਅਰੈ ਵੈਸੁਲੋ ਮਾਨਤਾ ਸਰਬ ਪ੍ਰਾਣੀ ਜੈ ਮਾਤਾ